ਸੁਣੋ, ਸ਼ਹਿਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸ਼ਹਿਰ ਵਿੱਚ ਹਵਾਈ ਹਮਲੇ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਲਈ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ ਅਤੇ ਅਲਾਰਮ ਵੱਜਣ ਤੇ ਕਿਸੇ ਸੁਰੱਖਿਅਤ ਜਗ੍ਹਾ ਤੇ ਰੁਕਿਆ ਜਾਵੇ। ਵੱਲੋਂ ਡਿਪਟੀ ਕਮਿਸ਼ਨਰ ਫਰੀਦਕੋਟ। ਸੁਣੋ, ਸ਼ਹਿਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸ਼ਹਿਰ ਵਿੱਚ ਹਵਾਈ ਹਮਲੇ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਲਈ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ ਅਤੇ ਅਲਾਰਮ ਵੱਜਣ ਤੇ ਕਿਸੇ ਸੁਰੱਖਿਅਤ ਜਗ੍ਹਾ ਤੇ ਰੁਕਿਆ ਜਾਵੇ।
ਕੀਤੀ ਜਾਂਦੀ ਹੈ, ਦੁਕਾਨਾਂ ਨਹੀਂ ਬੰਦ ਕਰਨੀਆਂ। ਆਮ ਜਨਤਾ ਨੂੰ ਸੂਚਿਤ ਕੀਤਾ ਜਾਂਦਾ ਹੈ ਫਰੀਦਕੋਟ ਵੱਲੋਂ ਕਿ ਘਰਾਂ ਦੇ ਅੰਦਰ ਚਲੇ ਜਾਓ ਜਾਂ ਦੁਕਾਨਾਂ ਦੇ ਅੰਦਰ ਬੈਠ ਜਾਓ, ਦੁਕਾਨਾਂ ਬੰਦ ਨਹੀਂ ਕਰਨੀਆਂ। ਤੁਸੀਂ ਆਪਣੀ ਮਰਜ਼ੀ ਨਾਲ ਹੀ ਦੁਕਾਨਾਂ ਬੰਦ ਕਰੀ ਜਾਂਦੇ ਆ।
ਨਹੀਂ, ਰੈੱਡ ਅਲਰਟ ਹੋਇਆ, ਜਿਵੇਂ ਹੀ ਸਾਨੂੰ ਮੈਸੇਜ ਮਿਲਿਆ, ਅਸੀਂ ਲੋਕਾਂ ਨੂੰ ਸੂਚਿਤ ਕਰ ਰਹੇ ਹਾਂ। ਮਾਈਕ ਸਾਡੇ ਕੋਲੇ ਆ, ਮੈਗਾ ਮਾਈਕ, ਇਹਨਾਂ ਨਾਲ ਵੀ ਸੂਚਿਤ ਕਰ ਰਹੇ ਹਾਂ ਵੀ ਬਾਹਰ ਨਹੀਂ ਨਿਕਲਣਾ ਕਿਸੇ ਨੇ ਵੀ, ਜਾਂ ਦੁਕਾਨਾਂ ਦੇ ਅੰਦਰ ਚਲੇ ਜਾਓ ਜਾਂ ਆਪੋ ਆਪਣੇ ਘਰਾਂ 'ਚ ਚਲੇ ਜਾਓ। ਜਿਵੇਂ ਹੁਣ ਪਾਰਕਾਂ 'ਚ ਲੋਕ ਬੈਠੇ ਆ ਜਾਂ ਮੋੜਾਂ ਤੇ ਬੈਠੇ ਹੋਏ ਆ, ਇਹਨਾਂ ਨੂੰ ਸੂਚਿਤ ਕਰ ਰਹੇ ਹਾਂ ਵੀ ਦੁਕਾਨਾਂ ਨਹੀਂ ਬੰਦ ਕਰਨੀਆਂ ਗੀਆਂ। ਇਹ ਪ੍ਰਸ਼ਾਸਨ ਵੱਲੋਂ ਬੇਨਤੀ ਹੈ, ਦੁਕਾਨਾਂ ਨਹੀਂ ਬੰਦ ਕਰਨੀਆਂ, ਆਪਣੇ ਆਪਣੇ ਘਰਾਂ 'ਚ ਚਲੇ ਜਾਓ ਜਾਂ ਦੁਕਾਨਾਂ ਦੇ ਅੰਦਰ ਬੈਠ। ਇਹ ਆਪਣੀ ਮਰਜ਼ੀ ਨਾਲ ਹੀ ਕਰੀ ਜਾਂਦੇ ਜੀ। ਦੁਕਾਨਾਂ ਪ੍ਰਸ਼ਾਸਨ ਨੂੰ ਕੋਈ ਬੰਦ ਦਾ ਹੁਕਮ ਨਹੀਂ ਆਇਆ। ਰੈੱਡ ਅਲਰਟ ਆ ਵੀ ਜਿਹੜੇ ਫਾਲਤੂ ਜਨਤਾ ਐਵੇਂ ਤੁਰੇ ਫਿਰਦੀ ਹੈ, ਜਿਵੇਂ ਕੋਈ ਰੈੱਡ ਅਲਰਟ ਕਰਕੇ ਉਹਨਾਂ ਨੂੰ ਨੋਟ ਕਰਾਇਆ ਜੀ।